ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਤਰਨ ਤਾਰਨ ਜਿਮਨੀ ਚੋਣ ਨੂੰ ਲੈ ਕੇ ਆ ਰਹੀ ਹੈ ਵੱਡੀ ਖਬਰ। ਜੇਕਰ ਗੱਲ ਕਰੀਏ ਤਾਂ ਤਰਨ ਤਾਰਨ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿੱਥੇ ਹਰ ਇੱਕ ਪਾਰਟੀ ਆਪਣਾ ਉਮੀਦਵਾਰ ਉਤਾਰਨ ਦੀਆਂ ਜੋ ਹੈ ਗਤੀਵਿਧੀਆਂ ਵਿੱਚ ਸ਼ਾਮਿਲ ਹੋ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਜੋ ਜਿਮਨੀ ਚੋਣਾਂ ਹੋਣੀਆਂ ਨੇ, ਉੱਥੇ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਪਾਰਟੀ, ਬੀਜੇਪੀ, ਆਮ ਆਦਮੀ ਪਾਰਟੀ ਆਪਣਾ ਜੋ ਹੈ ਉਮੀਦਵਾਰ ਖੜਾ ਕਰਨ ਵਿੱਚ ਜ਼ੋਰਮ ਜ਼ੋਰ ਲੱਗੀ ਹੋਈ ਹੈ। ਜਿੱਥੇ ਗੱਲ ਕਰੀਏ ਕਿ ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਜੋ ਮੌਜੂਦਾ ਵਿਧਾਇਕ ਸੀਗੇ, ਜਿਨ੍ਹਾਂ ਦਾ ਨਾਮ ਸੀ ਡਾਕਟਰ ਕਸ਼ਮੀਰ ਸੋਹਲ, ਉਹ ਜੋ ਅਕਾਲ ਚਲਾਣਾ ਕਰ ਗਏ ਨੇ ਤੇ ਉਹਨਾਂ ਦੀ ਜੋ ਜਗ੍ਹਾ ਉੱਤੇ ਵੀ ਆਮ ਆਦਮੀ ਪਾਰਟੀ ਵੱਲੋਂ ਖੜਾ ਕਰਨਾ ਹੈ ਉਮੀਦਵਾਰ, ਉਸ ਉੱਤੇ ਵੀ ਕਾਫੀ ਚਰਚਾਵਾਂ ਬਣੀਆਂ ਹੋਈਆਂ ਹਨ। ਇਹ ਵੀ ਸੁਣਨ ਵਿੱਚ ਆ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜੋ ਹਰਮੀਤ ਸਿੰਘ ਸੰਧੂ ਸੀਗੇ, ਉਹ ਵੀ ਆਪਣੀ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਾ ਸਕਦੇ ਨੇ। ਤਾਂ ਕਾਫੀ ਚਰਚਾਵਾਂ ਬਣੀਆਂ ਹੋਈਆਂ ਨੇ ਜਿਮਨੀ ਚੋਣਾਂ ਦੇ ਵਿੱਚ। ਜੇਕਰ ਗੱਲ ਕਰੀਏ ਤਾਂ ਉਸ ਤੋਂ ਬਾਅਦ ਵੀ ਦੋ ਪਾਰਟੀਆਂ ਹੋਰ ਉੱਥੋਂ ਆਪਣਾ ਉਮੀਦਵਾਰ ਖੜਾ ਕਰ ਸਕਦੀਆਂ ਨੇ। ਜੇਕਰ ਗੱਲ ਕਰੀਏ ਤਾਂ ਜੋ ਹੈ ਇਹ ਅਕਾਲੀ ਦਲ ਵਾਰਸ ਪੰਜਾਬ ਜੋ Amritpal ਦਾ ਧੜਾ ਹੈ ਤੇ ਦੂਸਰੇ ਪਾਸੇ ਜੋ ਇੱਕ ਹੋਰ ਪਾਰਟੀ ਹੈ ਸਿਮਰਨਜੀਤ ਮਾਨ, ਜੋ ਅਕਾਲੀ ਦੇ ਜੋ ਸ਼੍ਰੋਮਣੀ ਅਕਾਲੀ ਪ੍ਰਧਾਨ ਨੇ ਅੰਮ੍ਰਿਤਸਰ ਤੋਂ, ਤਾਂ ਉਹ ਵੀ ਆਪਣੇ ਕਿਤੇ ਨਾ ਕਿਤੇ ਉਮੀਦਵਾਰ ਖੜੇ ਕਰ ਸਕਦੇ ਨੇ। ਤਾਂ ਇਸ ਟਾਈਮ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੋ ਅਕਾਲੀ ਪੰਜਾਬ ਅਕਾਲੀ ਦਲ ਵਾਰਸ ਨੇ, ਉਹ ਆਪਣਾ ਇੱਕ ਉਮੀਦਵਾਰ ਐਲਾਨ ਕਰ ਜਾ ਰਹੀ ਹੈ। ਜੇਕਰ ਗੱਲ ਕਰੀਏ ਤਾਂ ਹਾਲੇ ਤੱਕ ਉਸ ਉਮੀਦਵਾਰ ਵੱਲੋਂ ਤਾਂ ਕੋਈ ਵੀ ਗੱਲ ਨਿਕਲ ਕੇ ਸਾਹਮਣੇ ਨਹੀਂ ਆ ਰਹੀ, ਲੇਕਿਨ ਬਹੁਤ ਵੱਡੀਆਂ ਚਰਚਾਵਾਂ ਬਣੀਆਂ ਹੋਈਆਂ ਹਨ। ਜੇ ਗੱਲ ਕਰੀਏ ਤਾਂ ਭਾਈ ਅੰਮ੍ਰਿਤਪਾਲ ਖਾਲਸਾ ਵੱਲੋਂ ਬੇਨਤੀ ਕੀਤੀ ਜਾ ਰਹੀ ਹੈ, ਉਹਨਾਂ ਦੇ ਜੋ ਆਪਣੇ ਪਾਰਟੀ ਦੇ ਆਗੂ ਨੇ ਉਹਨਾਂ ਵੱਲੋਂ ਇੱਕ ਆਪਣੀ ਹੀ ਉਮੀਦਵਾਰ ਜੋ ਖੜਾ ਕਰਨ ਜਾ ਰਹੇ ਨੇ। ਗੱਲ ਕਰਦੇ ਹਾਂ ਕਿ ਜੋ ਜੋ ਅਕਾਲੀ ਦਲ ਵਾਰਸ ਪੰਜਾਬ ਹੈ, ਉਹ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਪਤਨੀ Bibi Paramjit kaur Khalra ਅਕਾਲੀ ਦਲ ਵਾਰਸ ਪੰਜਾਬ ਵਾਸਤੇ ਜੋ ਹੈ ਉਮੀਦਵਾਰ ਖੜੇ ਕਰਨ ਜਾ ਰਹੇ ਨੇ। ਹਾਲਾਂਕਿ ਇਹਨਾਂ ਦਾ Bibi Paramjit ਕੌਰ ਦਾ ਕੋਈ ਬਿਆਨ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ, ਲੇਕਿਨ ਇਹ ਕਿਹਾ ਜਾ ਰਿਹਾ ਹੈ ਕਿ ਜੋ ਸ਼ਹੀਦ ਜਸਵੰਤ ਸਿੰਘ ਖਾਲੜਾ ਨੇ ਉਹਨਾਂ ਦੀ ਧਰਮ ਪਤਨੀ ਨੂੰ ਖੜਾ ਕੀਤਾ ਜਾ ਸਕਦਾ ਹੈ ਜਿਮਨੀ ਚੋਣਾਂ ਤਰਨ ਤਾਰਨ ਤੋਂ। ਤਾਂ ਕਾਫੀ ਵੱਡੀ ਜੋ ਚਰਚਾ ਬਣੀ ਹੋਈ ਹੈ। ਜੇਕਰ ਗੱਲ ਕਰੀਏ ਤਾਂ ਜਿਹੜੀ Bibi Paramjit ਕੌਰ ਨੇ, ਉਹ ਕਾਫੀ ਜੋ ਆਪਣੀ ਪਾਰਟੀ ਦੇ ਵਿੱਚ ਕੰਮ ਕਰਦੇ ਵੀ ਨਜ਼ਰ ਆਏ। ਉਹ ਹਮੇਸ਼ਾ ਔਖ ਸੌਖ ਵੇਲੇ ਵੀ ਆਪਣੀ ਪਾਰਟੀ ਦੇ ਨਾਲ ਖੜੇ ਨੇ, ਤਾਂ ਇਸ ਟਾਈਮ ਉਹਨਾਂ ਨੂੰ ਪਾਰਟੀ ਦੇ ਉਮੀਦਵਾਰ ਵਜੋਂ ਖੜਾ ਕਰਨ ਜਾ ਰਹੇ ਨੇ ਤਰਨ ਤਾਰਨ ਤੋਂ, ਤਾਂ ਕਾਫੀ ਚਰਚਾਵਾਂ ਬਣੀਆਂ ਹੋਈਆਂ ਹਨ। ਜੇਕਰ ਗੱਲ ਕਰੀਏ ਤਾਂ ਬੀਬੀ ਅਗਰ ਪਰਮਜੀਤ ਕੌਰ ਖੜੇ ਹੁੰਦੇ ਨੇ ਤਾਂ ਬਾਕੀ ਪਾਰਟੀਆਂ ਨੂੰ ਕਾਫੀ ਇਹਦਾ ਟੱਕਰ ਦੇ ਵਿੱਚ ਜੋ ਹੈ ਆਉਣ ਵਾਲੀਆਂ ਚੋਣਾਂ ਲੜਨੀਆਂ ਪੈਣਗੀਆਂ, ਕਿਉਂਕਿ ਪਹਿਲਾਂ ਉੱਥੋਂ ਜੇ ਅਕਾਲੀ ਦਲ ਬਣਦੇ ਰਹੇ ਤਾਂ ਅਕਾਲੀ ਬਣਦੇ ਰਹੇ, ਜੇਕਰ ਕਾਂਗਰਸ ਬਣਦੀ ਰਹੀ ਤਾਂ ਕਾਂਗਰਸ ਹੀ ਬਣਦੀ ਰਹੀ। ਤਾਂ ਆਮ ਆਦਮੀ ਪਾਰਟੀ ਦੇ ਇੱਕ ਛੋਟੇ ਵਲੰਟੀਅਰ ਨੂੰ ਹੀ ਦਿੱਤੀ ਗਈ ਡਾਕਟਰ ਕਸ਼ਮੀਰ ਨੂੰ ਸੀਟ, ਲੇਕਿਨ ਹੁਣ ਬਹੁਤ ਹੀ ਵੱਡੀ ਜੋ ਹੈ ਇੱਕ ਚਰਚਾ ਬਣੀ ਹੋਈ ਹੈ ਕਿ ਇੱਕ ਵੱਡਾ ਉਮੀਦਵਾਰ ਖੜੇ ਕਰਨ ਜਾ ਰਹੀ ਹੈ ਪੰਜਾਬ ਵਾਰਿਸ ਅਕਾਲੀ ਦੀ ਪਾਰਟੀ। ਤਾਂ ਹੁਣ ਵੇਖੋ ਆਉਣ ਵਾਲਾ ਟਾਈਮ ਕਿਹੋ ਜਿਹਾ ਹੋਏਗਾ, ਤਾਂ ਇਹ ਕਿੰਨਾ ਕੁ ਦੂਸਰੀਆਂ ਪਾਰਟੀਆਂ ਨੂੰ ਟੱਕਰ ਦੇ ਸਕਦੇ ਹਨ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਸਾਂਝੀ।